ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਸਾਡੇ YouTube channel ਤੇ, ਤੇ ਜਿਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ ਪਤਾ ਹੀ ਆ। ਤੇ ਅਸੀਂ ਜਿਹੜੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਨੇ ਆ, ਤੁਸੀਂ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪਿਆਰ ਦਿੰਦੇ ਜੋ, ਤੇ ਅਸੀਂ ਵੀ, ਸਾਡਾ ਵੀ ਥੋੜ੍ਹਾ ਕੁ ਤਰੀਕਾ ਵੱਧਦਾ ਵਾ, ਕੋਈ ਜਨੂੰਨ ਵੱਧਦਾ ਸਾਡਾ ਕਿ ਤੁਹਾਡੇ ਨਾਲ ਵਲੌਗ ਹੋਰ ਸ਼ੇਅਰ ਕਰੀਏ। ਤੇ ਆਪਾਂ ਨੂੰ ਆਪਣਾ ਬਹੁਤਾ ਨਹੀਂ ਸ਼ੌਂਕ ਕਿ ਆਪਾਂ ਹਿੱਟ ਹੋਣ, ਆਪਾਂ ਨੇ ਆਪਣੇ ਮਜ਼ੇ ਲਈ ਵਲੌਗ ਜਿਹੇ ਪਾਉਂਦੇ ਆ ਕਿ ਐਂਟਰਟੇਨਮੈਂਟ ਜਿਹਾ ਹੋ ਜਾਂਦਾ ਵਾ, ਕਿ ਆਪਣਾ ਜਿਹੜੀ ਯਾਦਗਾਰ ਆ, ਮਤਲਬ ਕਿ ਜੋ ਵੀ ਆਪਣੀ ਮੈਮਰੀਜ਼ ਉਹ ਸਾਂਭੀ ਜਾਂਦੀਆਂ ਵਾ। ਤੇ ਬਾਕੀ ਆਪਾਂ ਨੂੰ ਕੋਈ ਐਡਾ ਦੇ ਦਾ ਪਤਾ ਪੁਤਾ ਵੀ ਨਹੀਂ ਜ਼ਿਆਦਾ। ਤੇ ਅੱਜ ਆਪਣੀ ਗੱਲ ਕਰਨੀ ਹੈ ਕਿ ਆਪਾਂ ਜਿਹੜੇ ਰਾਜ ਮਿਸਤਰੀ ਨੇ, ਜਿਹੜੇ ਸਾਰੇ ਬੰਦੇ ਕਿਰਤ ਕਰਦੇ ਨੇ, ਜਿੱਦਾਂ ਰਾਜ ਮਿਸਤਰੀ, ਕਾਰਪੈਂਟਰ ਦੇ, ਇਲੈਕਟ੍ਰੀਸ਼ਨ, ਜਿੰਨੇ ਵੀ ਹੈਗੇ ਬੰਦੇ, ਹਨਾ, ਤੇ ਜਿਹੜੇ ਉਹਨਾਂ ਦੇ ਅੱਗੇ ਡੀਲਰ ਆ, ਜਿੱਦਾਂ ਠੇਕੇਦਾਰ, ਹਨਾ, ਮਿਸਤਰੀ ਦਾ, ਤੇ ਅਗਾੜੀ ਇੰਜੀਨੀਅਰ ਆ, ਉਹ ਗੱਡੀਆਂ ਤੇ ਘੁੰਮਦੇ ਆ, ਤੇ ਜਿਹੜੇ ਕਿਰਤ ਕਰਨ ਵਾਲੇ ਆ, ਉਹ ਮੋਟਰਸਾਈਕਲਾਂ ਤੇ ਘੁੰਮਦੇ ਆ। ਤੇ ਇਹ ਅੱਜ ਸਾਰੀ ਗੱਲ ਤੁਹਾਨੂੰ ਦੱਸਣਗੇ ਸਾਨੂੰ ਸੋਨੂ ਸਿੰਘ ਠੇਕੇਦਾਰ ਜੀ। ਤੁਹਾਨੂੰ ਅੱਜ ਮਿਲਾਉਂਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸੋਨੂ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਹਾਲ ਜੀ? ਤੁਹਾਨੂੰ ਪਤਾ ਹੀ ਉਹ ਹੈਗਾ ਵਾ ਕਿ ਆਪਾਂ ਹੁਣ ਵਿਸ਼ਾ ਕਿਹੜਾ ਤੋਰਿਆ ਵਾ, ਹਨਾ? ਤੇ ਤੁਹਾਨੂੰ ਬਾਕੀ ਸਾਰੀ ਗੱਲ ਦਾ ਪਤਾ ਹੀ ਆ ਕਿ ਮੈਂ ਜਿਹੜੀ ਹੁਣ ਇਹ ਗੱਲ ਕਹੀ ਆ, ਤੇ ਇਹਦਾ ਕਾਰਨ ਕੀ ਆ ਕਿ ਜਿਹੜੇ ਹੈਗੇ ਆਪਣੇ ਡੀਲਰ ਤਗੜੇ ਤਗੜੇ, ਹਨਾ, ਜਿੱਦਾਂ ਵੀ ਆ, ਉਹਨਾਂ ਨੇ ਗੱਡੀਆਂ ਤੇ ਆਉਣਾ ਵਾ ਤੇ ਹੁਕਮ ਮਾਰ ਕੇ ਐਂ ਕਰਦੇ, ਐਂ ਕਰਦੇ, ਓਂ ਕਰਦੇ ਓਏ, ਹੁਕਮ ਮਾਰ ਕੇ ਤੁਰ ਜਾਣਾ ਵਾ। ਤੇ ਜਿਹੜੇ ਕਿਰਤ ਕਰਨ ਵਾਲੇ ਆ, ਉਹ ਮੋਟਰਸਾਈਕਲਾਂ ਤੇ, ਤੇ ਚੁੱਪ ਕਰਕੇ ਉਹਨਾਂ ਦੀ ਗੱਲ ਸੁਣਦੇ ਵੀ ਆ। ਇਹਦਾ ਕਾਰਨ ਕੀ ਹੈ?
ਕਾਰਨ ਇਹਦਾ ਇਹ ਵੀ ਹੈਗਾ ਜੋ ਵੀ ਜਿਹੜਾ ਤੇ ਮਿਸਤਰੀ ਆ ਜਾਂ ਕੋਈ ਵੀ ਆ, ਉਹਨੂੰ ਸਿਰਫ ਉਹਦੀ ਸੋਚ ਤਾਂ ਇੰਨੀ ਕੁ ਹੁੰਦੀ ਆ ਵੀ ਮੇਰਾ ਇਹ ਕੰਮ ਆ, ਹਾਂਜੀ। ਇਹ ਮੈਂ ਅੱਜ ਕਰਨਾ ਵਾ, ਮੇਰੀ ਦਿਹਾੜੀ ਪੈਣੀ ਆ।
ਹਾਂਜੀ।
ਜਿਹੜੇ ਡੀਲਰ ਆ ਜਾਂ ਕੋਈ ਅਗਾੜੀ ਬਿਲਡਰ ਆ,
ਹਾਂਜੀ।
ਉਹਨਾਂ ਨੇ ਕਮਾਈ ਕਰਨੀ ਮੋਟੀ।
ਬਿਲਕੁਲ ਜੀ।
ਠੀਕ ਆ ਜੀ, ਮੋਟੀ ਕਮਾਈ ਏਦਾਂ ਕਰਨੀ ਆ ਵੀ ਕੋਈ 100-50 ਨੂੰ ਤਾਂ ਉਹਨਾਂ ਕੋਈ ਸਮਝਣਾ ਹੀ ਨਹੀਂ ਆ।
ਬਿਲਕੁਲ ਜੀ।
ਠੀਕ ਆ, ਉਹਨਾਂ ਨੇ ਆਰਡਰ ਮਾਰ ਜਾਣੇ ਆ ਵੀ ਆਹ ਕੰਮ ਏਦਾਂ ਹੋਣਾ ਚਾਹੀਦਾ, ਆਹ ਏਦਾਂ ਹੋਣਾ ਚਾਹੀਦਾ ਵਾ।
ਹਾਂਜੀ।
ਕਿਸੇ ਚੋਂ 50,000 ਬਚ ਗਿਆ, ਕਿਸੇ ਚੋਂ ਲੱਖ ਬਚ ਗਿਆ, ਕਿਸੇ ਚੋਂ 2 ਲੱਖ ਬਚ ਗਿਆ। ਸਿਹਰਾ ਉਹ ਸਾਡੇ ਸਿਰ ਹੀ ਵੱਜਦਾ ਵਾ, ਸਾਰਾ ਕੰਮ ਅਸੀਂ ਕਰਦੇ ਆ ਥੱਲੇ। ਥੱਲੇ ਕਿ ਅਸੀਂ ਵੀ ਠੇਕਾ ਹੀ ਲੈਂਦੇ ਆ।
ਹਾਂਜੀ, ਹਾਂਜੀ।
ਪਰ ਕਾਰਨ ਇਹ ਆ ਵੀ ਸਾਡਾ ਠੇਕਾ ਗਿਣਤੀ ਮਿੰਤੀ ਦਾ ਹੁੰਦਾ ਵਾ ਬਿਲਕੁਲ, ਜਿੱਦਾਂ ਉਹਨਾਂ ਨੇ ਪਹਿਲਾਂ ਹੀ ਸੋਚਿਆ ਹੁੰਦਾ ਇੰਨੀ ਕੁ ਲਾਗਤ ਆ ਜਾਣੀ ਆ। ਉਹ ਗਿਣਤੀ ਮਿੰਤੀ ਦਾ ਠੇਕਾ ਹੁੰਦਾ ਵਾ ਤੇ ਅਸੀਂ ਤੇ ਤਾਂ ਮੋਟਰਸਾਈਕਲਾਂ ਤੇ ਰਹਿੰਦੇ ਆ ਕਿਉਂਕਿ ਸਾਡੀ ਬਿਲਕੁਲ ਕਿਰਤ ਜਿਹੜੀ ਹੱਕ ਦੀ ਆ, ਬਿਲਕੁਲ।
ਬਿਲਕੁਲ।
100%।
ਹਾਂਜੀ।
ਸਾਡੇ ਵਿੱਚ ਕੋਈ ਰਲਾ ਨਹੀਂ ਹੈਗਾ, ਕੋਈ ਕਮਿਸ਼ਨ ਨਹੀਂ ਹੈਗੀ।
ਹਾਂਜੀ।
ਲਾ ਲਓ ਮਟੀਰੀਅਲ ਮਾਲਕ ਨੇ ਮੰਗਾਉਣਾ, ਸਮਾਨ ਮਾਲਕ ਨੇ ਮੰਗਾਉਣਾ, ਸਾਡਾ ਉਹਦੇ ਵਿੱਚ ਕੋਈ ਲਿੰਕ ਨਹੀਂ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਸਾਨੂੰ ਆਪਣੀ ਕਿਰਤ ਹੀ ਆ ਵੀ ਜਿਹੜੀ ਸਾਡੀ ਹੱਥੀਂ ਕਿਰਤ ਕਰਨੀ ਜਾਂ ਸਾਡੀ ਟੀਮ ਨੇ ਕਰਨੀ, ਅਸੀਂ ਕਰਨੀ, ਲੇਬਰ ਨੇ ਕਰਨੀ, ਸਾਨੂੰ ਕਿਰਤ ਹੀ ਮਿਲਣੀ ਆ।
ਬਿਲਕੁਲ ਜੀ।
ਇਹ ਕਰਕੇ ਕਿਰਤ ਤੇ ਫਿਰ ਤੁਸੀਂ ਆਪ ਹੀ ਸਿਆਣੇ ਜੋ ਵੀ ਜਿਹੜੀ ਕਿਰਤ ਆ ਉਹ ਤੇ ਫਿਰ ਰੋਜੀ ਰੋਟੀ ਤੇ ਮੋਟਰਸਾਈਕਲ ਤੱਕ ਹੀ ਸੀਮਤ ਆ, ਗੱਡੀਆਂ ਤੱਕ ਨਹੀਂ, ਉਹ ਔਖਾ ਹੋ ਜਾਂਦਾ ਵਾ। ਬਾਕੀ ਇਹ ਆ ਵੀ ਚਲੋ ਪਰਮਾਤਮਾ ਜੀ, ਗੁਰੂ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਆਖਿਆ ਵਾ ਵੀ ਸਿੱਖ ਜਿਹੜਾ ਮੇਰਾ ਵਾ ਲੱਖਾਂ ਕਰੋੜਾਂ ਪਤੀ ਹੋਣਾ ਚਾਹੀਦਾ ਵਾ, ਪਰ ਹੋਣਾ ਹੱਕ ਦਾ ਚਾਹੀਦਾ ਵਾ।
ਬਿਲਕੁਲ, ਬਿਲਕੁਲ।
ਉਹਦੇ ਵਿੱਚ ਜੇ ਲਾ ਲਓ ਆਪਣੀ ਸੱਚੀ ਕਿਰਤ ਆ।
ਹਾਂਜੀ, ਹਾਂਜੀ।
ਚਲੋ ਆਪਾਂ ਨੂੰ ਆਹ ਵੇਖੋ ਸਾਈਕਲ ਆਪਣੇ ਕੋਲ।
ਹਾਂਜੀ, ਹਾਂਜੀ।
ਆਪਾਂ ਸਾਈਕਲ ਵੀ ਚਲਾਈਦਾ ਵਾ। ਬਿਲਕੁਲ। ਹੁਣ ਆਪਾਂ ਮੋਟਰਸਾਈਕਲਾਂ ਤੇ ਚੱਲਣ ਡਏ ਆ, ਆਪਾਂ ਇਹਨੂੰ ਹੀ ਬੜੀ ਕਾਮਯਾਬੀ ਸਮਝਦੇ ਆ ਵੀ ਥੱਲਿਓਂ ਮੋਟਰਸਾਈਕਲ ਤੱਕ ਆ ਗਏ ਆ। ਚਲੋ ਪ੍ਰਮਾਤਮਾ ਅਗਾੜੀ ਕਿਰਪਾ ਕਰੂਗਾ, ਹੱਕ ਦੀ ਕਮਾਈ ਦੀ ਬਰਕਤਾਂ ਪਾਉਣੀਆਂ ਹੋਣਗੀਆਂ ਤੇ ਗੱਡੀਆਂ ਤੇ ਵੀ ਜਾਵਾਂਗੇ ਆਪਾਂ ਜੀ।
ਹਾਂਜੀ, ਹਾਂਜੀ। ਹਾਂਜੀ, ਇਹ ਤੁਹਾਡੀ ਗੱਲ ਸਹੀ ਆ।
ਹਾਂਜੀ, ਹਾਂਜੀ।
ਬਿਲਕੁਲ, ਬਿਲਕੁਲ। ਤੇ ਅਸੀਂ ਬਸ ਇਹੋ ਤੁਹਾਡੇ ਨਾਲ ਵਿਸ਼ੇ ਸ਼ੇਅਰ ਕਰਨਾ ਸੀ, ਹਨਾ, ਜਿੱਦਾਂ ਵੀ ਆ। ਅਸੀਂ ਕਿਤੇ ਵੇਖਿਆ ਕਿ ਕਈ ਤੇ ਠੇਕੇਦਾਰ ਬਹੁਤਾ ਹੀ ਕਰਦੇ ਆ ਕਿ ਉਹ ਤੁਸੀਂ ਐਂ ਨੀ ਕੀਤਾ, ਤੁਸੀਂ ਉਹ ਨੀ ਕੀਤਾ, ਤੁਹਾਨੂੰ ਐਂ ਕਿਹਾ ਸੀ ਕਰਨ ਨੂੰ, ਓਂ ਕਿਹਾ ਸੀ ਕਰਨ ਨੂੰ।
ਸਭ ਨੂੰ ਮੇਨ ਗੱਲ ਹੈਗੀ ਆ ਵੀ ਜਿਹੜੇ ਜ਼ਿਆਦਾਤਰ, ਚਲੋ ਗੱਡੀਆਂ ਤੇ ਪ੍ਰਮਾਤਮਾ ਹਰ ਕਿਸੇ ਨੂੰ ਭਾਵੇ, ਮਿਹਨਤ ਕਰਦੇ ਆ ਲੋਕ, ਆਪਣੀ ਸੱਚੀ ਕਮਾਈ ਕਰਦੇ, ਪਰ ਜ਼ਿਆਦਾਤਰ ਕਮਿਸ਼ਨਾਂ ਚੱਲਣ ਡਈਆਂ ਵਾ। ਲੋਕ ਜਿਹੜੇ ਵਿੱਚ ਮੇਨ ਵਿੱਚ, ਜਿਹਨੂੰ ਆਪਾਂ ਡੀਲਰ ਲਾ ਲਓ, ਬਿਲਡਰ ਲਾ ਲਓ, ਇੰਜੀਨੀਅਰ ਲਾ ਲਓ, ਇਹਨਾਂ ਦੀਆਂ ਕਮਿਸ਼ਨਾਂ ਹੁੰਦੀਆਂ ਵਾ। ਇਹਨਾਂ ਨੇ ਇੱਕ ਕੋਠੀ ਦੇ ਵਿੱਚ ਪੰਜ ਪੰਜ ਸੱਤ ਸੱਤ ਕੰਮ ਚੱਲਦੇ ਆ, ਇਲੈਕਟ੍ਰੀਸ਼ਨ ਵਾਲਾ, ਪਲੰਬਰ ਵਾਲਾ, ਪੀਓਪੀ ਵਾਲਾ, ਪੱਥਰ ਵਾਲਾ, ਹੋਰ ਬੜੇ ਕੰਮ ਚੱਲਦੇ ਆ।
ਹਾਂਜੀ, ਹਾਂਜੀ।
ਸਾਰਿਆਂ ਦੇ ਨਾਲ ਇਹਨਾਂ ਦੀ ਅਟੈਚਿੰਗ ਹੁੰਦੀ ਆ। ਇਹਨਾਂ ਨੇ ਉਹਨਾਂ ਤੋਂ ਪੈਸੇ ਲੈਣੇ ਆ, ਨਾ ਉੱਥੇ ਕੋਈ ਇਹਨਾਂ ਦੀ ਲਾਗਤ ਲੱਗਣੀ ਆ, ਕੁਝ ਨਹੀਂ ਲੱਗਣਾ। ਤੇ ਲਾ ਲਓ ਇੱਕ ਬੰਦੇ ਤੋਂ 20,000, 25,000 ਵੀ ਲੈਣ ਤੇ ਕਿੱਥੇ ਲੱਖ 1.5 ਲੱਖ ਰੁਪਏ ਤਾਂ ਵੈਸੇ ਬਣ ਜਾਂਦਾ।
ਤੇ ਦੂਜੀ ਗੱਲ ਇਹ ਕਿ ਮੇਰੇ ਹਿਸਾਬ ਨਾਲ ਕਿ ਜੇ ਆਪਾਂ ਨੂੰ ਇੰਜੀਨੀਅਰ ਵਧੀਆ ਤਰੀਕੇ ਨਾਲ ਬੋਲੇ, ਹਨਾ, ਤੇ ਅਗਾੜੀ ਮੇਰੇ ਹਿਸਾਬ ਨਾਲ ਠੇਕੇਦਾਰ ਵੀ, ਜਿੱਦਾਂ ਤੁਸੀਂ ਵੀ, ਹਨਾ, ਤੁਸੀਂ ਵੀ ਇੰਨਾ ਪਿਆਰ ਨਾਲ ਬੋਲਣਾ ਤੇ ਤੁਹਾਡੀ ਗੱਲ ਵੀ ਛੇਤੀ ਮੰਨਣੀ। ਜਦੋਂ ਤੁਹਾਨੂੰ ਜ਼ਿਆਦਾ ਰੋਹਬ ਜਿਹੜਾ ਮਾਰਦਾ, ਮੇਰੇ ਹਿਸਾਬ ਨਾਲ ਜ਼ਬਾਨ ਵੀ ਬੜੀ ਮੈਟਰ ਕਰਦੀ ਹੈ ਇਹ ਚੀਜ਼ 'ਚ, ਹਨਾ, ਬੋਲੀ।
ਇਹਦੇ ਵਿੱਚ ਇਹ ਵੀ ਕਾਰਨ ਹੈਗਾ ਵੀ ਚਲੋ ਇੰਜੀਨੀਅਰ ਦਾ ਇਹ ਹੱਕ ਵੀ ਬਣਦਾ ਵੀ ਮਾਲਕ ਨੇ ਸੱਦਿਆ, ਕੋਈ ਮਿਣਤੀਆਂ ਲੈਣੀਆਂ ਵਾ, ਕੋਈ ਫੀਤਾ ਫੜ ਕੇ ਦੱਸੋ, ਕਿਉਂਕਿ ਉਹਨਾਂ ਨੇ ਆਪਣਾ ਨਕਸ਼ਾ ਦਿੱਤਾ ਹੁੰਦਾ ਵਾ।
ਹਾਂਜੀ।
ਆਪਣਾ ਫਰਜ਼ ਵੀ ਹੈਗਾ ਵਾ ਵੀ ਮਤਲਬ ਉਹਨਾਂ ਨੂੰ ਸਾਰੀ ਡਿਟੇਲ ਦੇਣੀ। ਹਾਂਜੀ। ਵੀ ਆਹ ਵੇਖੋ, ਕਾਰੋਬਾਰ ਚੈੱਕ ਕਰੋ, ਆਪਾਂ ਸਾਰੀ ਤਿਆਰੀ ਨੀਂਹਾਂ ਦੀ ਕਰ ਚੁੱਕੇ ਹਾਂ, ਜੇ ਇਹਦੇ ਵਿੱਚ ਕੋਈ ਕਮੀ ਪੇਸ਼ੀ ਦੱਸ ਸਕਦੇ ਜੋ।
ਠੀਕ ਹੈ ਜੀ।
ਪਰ ਉਹਦੇ ਵਿੱਚ ਕਈ ਏਦਾਂ ਦੇ ਵੀ ਹੈਗੇ ਆ ਵੀ ਜਿਹੜਾ ਥੋੜਾ ਜਿਹਾ ਆਪਣਾ ਆਪ ਜ਼ਿਆਦਾ ਵਿਖਾ ਜਾਂਦੇ ਆ।
ਬਿਲਕੁਲ ਜੀ।
ਵੀ ਅਸੀਂ ਪਤਾ ਨਹੀਂ ਕਿਹੜੇ ਅਹੁਦੇ ਤੇ ਪਹੁੰਚ ਗਏ ਆ।
ਹਾਂਜੀ, ਹਾਂਜੀ।
ਪਰ ਇਹ ਆ ਵੀ ਜੇ ਸੋਚੀਏ, ਜੇ ਅੱਜ ਅਸੀਂ ਕੰਮ ਨਹੀਂ ਕਰਦੇ, ਇਹ ਵੀ ਖੋਖਾ ਨੇ।
ਹਾਂਜੀ।
ਇਹ ਇੰਜੀਨੀਅਰ, ਬਿਲਡਰ ਸਭ ਖੋਖਾ ਨੇ, ਕਿਉਂਕਿ ਕੀ ਕਰ ਲੈਣਗੇ?
ਕੀ ਕਰ ਹਾਂਜੀ, ਹਾਂਜੀ।
ਆਪ ਤੇ ਕੰਮ ਕਰ ਨਹੀਂ ਸਕਦੇ। ਇਹ ਕਰਕੇ ਇੱਜ਼ਤ ਜੇ ਆਪਾਂ ਕਿਸੇ ਦੀ ਕਰਦੇ ਆ ਤੇ ਕਰਾਉਣੀ ਵੀ ਚਾਹੀਦੀ ਆ। ਜੇ ਆਪਾਂ ਉਹਨਾਂ ਦੀ ਇੱਜ਼ਤ ਕਰਦੇ ਆ, ਉਹਨਾਂ ਦਾ ਫਰਜ਼ ਹੈ ਆਪਣੀ ਫੁੱਲ ਇੱਜ਼ਤ ਕਰਨਾ, ਕਿਉਂਕਿ ਸਾਡੇ ਸਿਰੋਂ ਰੋਟੀ ਖਾਂਦੇ ਆ।
ਹਾਂਜੀ।
ਜੇ ਅਸੀਂ ਥੱਲਿਓਂ ਨੀਹਾਂ ਤੋਂ ਤਾਂਹ ਤੁਰਦੇ ਆ, ਸਾਰੇ ਹੀ ਜਿਹੜੇ ਵੀਰ ਆ, ਜਿੰਨੇ ਵੀ ਕੋਠੀ ਦੇ ਵਿੱਚ ਪਲੰਬਰ, ਇਲੈਕਟ੍ਰੀਸ਼ਨ, ਪੱਥਰ ਵਾਲੇ, ਪੀਓ, ਜਿੰਨੇ ਵੀ ਟੀਮ ਆ, ਸਾਰੀ ਰਾਜ ਮਿਸਤਰੀ ਤੋਂ ਹੀ ਚਾਲੂ ਹੁੰਦੀ ਆ।
ਹਾਂਜੀ।
ਰਾਜ ਮਿਸਤਰੀ ਵਾਲਾ 10 ਤੋਂ 15 ਜਣਿਆਂ ਨੂੰ ਰੋਟੀ ਖਵਾਉਂਦਾ ਵਾ ਜਦੋਂ ਰਾਜ ਮਿਸਤਰੀ ਵਾਲਾ ਕੰਮ ਚਾਲੂ ਕਰਦਾ ਵਾ।
ਬਿਲਕੁਲ।
ਠੀਕ ਹੈ। ਇਹ ਕਰਕੇ ਆਪਾਂ ਇਹ ਆਂਹਦੇ ਵੀ ਭਾਈਚਾਰਕ ਜਾਂ ਸਾਂਝ, ਪ੍ਰੇਮ ਪਿਆਰ ਜਾਂ ਇੱਕ ਦੂਜੇ ਨੂੰ ਸਹੀ ਬੋਲਣਾ ਹੀ ਸਹੀ ਗੱਲ ਆ, ਨਹੀਂ ਤਾਂ ਕੋਈ ਮਾਇਨੇ ਨਹੀਂ ਰੱਖਦਾ।
ਚਲੋ, ਤੁਹਾਡੇ ਨਾਲ ਬਸ ਇਹੋ ਗੱਲਾਂ ਹੀ ਕਰਨੀਆਂ ਸੀ ਅੱਜ, ਤੇ ਆਪਾਂ ਕੱਲ੍ਹ ਇੱਕ ਨਵਾਂ ਵਿਸ਼ਾ ਰੱਖਾਂਗੇ ਹਨਾ ਕੋਈ ਗੱਲਬਾਤ ਕਰਨ ਦਾ। ਤੇ ਅੱਜ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।